ਆ ਨਾ ਯਾਰ ਬਾਈ, ਡੀ ਏ ਪੀ ਨਾਲ ਲਾ ਕੇ ਦਿੱਤਾ ਸੀ, ਇਹ ਕਿੱਲੇ ਦਾ ਤਿੰਨ ਸੌ ਰੁਪਈਏ ਦਾ ਦਿੱਤਾ ਸੀ। ਇਹ ਚਾਰ ਕਿਲੋ ਦਾ ਪੈਕਟ ਜਿਹਾ, ਇਹ ਯੂਰੀਏ 'ਚ ਰਲਾ ਕੇ ਸਿੱਟਣਾ। ਇਸੇ ਕਾ ਕਰੂ ਫਾਇਦਾ ਕਿ ਨਾ? ਹੂੰ
ਕਰੂਗੀ ਜੇ ਸੁੱਟਦੇ ਆ।
ਬਾਕੀ ਯਾਰ ਦੇਖੋ ਹੁਣ ਇਹ ਕੀ ਕਾਹਦੇ ਵਾਸਤੇ ਹੈ, ਫਸਲਾਂ ਵਾਸਤੇ ਇਹ ਘਾਟਾਂ ਵਾਸਤੇ ਵੀ ਫਾਇਦਾ ਪਤਾ ਨਹੀਂ ਰੱਬ ਜਾਣੇ ਕਰੂ, ਪਤਾ ਨਹੀਂ ਨਾ।
ਕਾ ਸੁੰਡ ਜਾ ਰੋਕਣ ਰੱਖ ਲੈ।
ਸੁੰਡ ਜਿਹਾ ਤਾਂ ਕਾਹਨੂੰ ਰੋਕਦਾ ਇਹ, ਇਹਦਾ ਤਾਕਤ ਵਾਸਤੇ ਆ, ਘਾਟਾਂ ਵਾਸਤੇ। ਹੁਣ ਰੱਬ ਜਾਣੇ ਇਹ ਕਰੂ ਜਾਂ ਨਾ ਕਰੂ ਫਾਇਦਾ, ਇਹ ਹੁਣ ਕਹਿ ਨਹੀਂ ਸਕਦੇ। ਆਹ ਤੁਹਾਡੇ ਸਾਹਮਣੇ ਆ, ਕਿੱਲੇ ਦਾ ਇਹ, ਕਿੱਲੇ ਥਾਂ 'ਚ ਪਾਉਣਾ ਇਹ ਪੈਕਟ, ਯੂਰੀਆ 'ਚ ਰਲਾ ਕੇ ਸਿੱਟਾਂਗੇ ਅਸੀਂ। ਇਹ ਡੀ ਏ ਪੀ ਦੇ ਨਾਲ ਲਾ ਕੇ ਦਿੱਤਾ ਸੀ ਉਦੋਂ। ਡੀ ਏ ਪੀ ਕਿਹੜਾ ਐਤਕੀ ਇਕੱਲੀ ਮਿਲੀ ਹੈ ਇਹ ਤੋਂ ਬਹੁਤ ਕਦੇ ਆਪਾਂ ਤਾਂ ਸਿੱਟਿਆ ਨਹੀਂ, ਐਤਕੀ ਪਹਿਲੀ ਵਾਰ ਸਿੱਟ ਰਹੇ ਹਾਂ। ਪਤਾ ਯੂਰੀਆ ਪਾਉਂਦੇ ਹੁੰਦੇ ਆ ਇਕੱਲੀ, ਜਾਂ ਕਦੇ ਘਾਟਾਂ ਵਾਲੀ ਸਪਰੇਅ ਤਾਂ ਭਾਵੇਂ ਦੀ ਕਰ ਦਈਏ, ਉਹ ਵੀ ਕਦੇ ਜੇ ਕੋਈ ਪੀਲੀ ਪੂਲੀ ਹੋ ਜੇ, ਨਹੀਂ ਵੈਸੇ ਕਰੀ ਨਹੀਂ। ਅਤੇ ਐਤਕੀ ਪਹਿਲੀ ਵਾਰ ਪਾ ਰਹੇ ਹਾਂ, ਤਜਰਬਾ ਕਰ ਰਹੇ ਹਾਂ, ਕਿਉਂ ਇਹ ਪਾਉਣਾ ਪੈਣਾ ਸੀ ਫਿਰ ਐਤਕੀ ਡੀ ਏ ਪੀ ਦੇ ਨਾਲ ਲਾਇਆ। ਅਤੇ ਹੁਣ ਇਹਦਾ ਪਤਾ ਲੱਗ ਜੂ ਆਪਾਂ ਨੂੰ, ਇਹ ਜਿਹੜੇ ਕਿਸੇ ਭਰਾ ਨੇ ਪਹਿਲਾਂ ਵੀ ਸਿੱਟਦਾ ਵੀ ਇਹ ਫਾਇਦਾ ਕਰਦਾ ਜਾਂ ਨਾ ਕਰਦਾ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਰਾਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਇਕ ਕਰਿਓ ਸਾਰੇ ਭਰਾ, ਚੈਨਲ ਨੂੰ ਫੋਲੋ ਕਰਿਓ। ਧੰਨਵਾਦ ਸਾਰੇ ਭਰਾ।